ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਸਾਫਟਬਾਲ ਦੀ ਖਿਡਾਰਨ ਹਾਂ ਤੇ ਸਰ, ਮੈਂ ਪਟਿਆਲਾ ਦੀ ਰਹਿਣ ਵਾਲੀ ਹਾਂ। ਸਰ, ਇਹ ਦੱਸਦੇ ਹੋਏ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਇਹ ਮੇਰੀ ਛੇਵੀਂ ਗਵਰਨਮੈਂਟ ਜੌਬ ਹੈ।
ਅੱਛਾ।
ਇਹ ਸਿਰਫ ਪੋਸੀਬਲ ਹੋਇਆ ਸਰ ਮਾਨ ਸਰਕਾਰ ਦੇ ਕਰਕੇ। ਤੇ ਸਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਸਰ, ਤੁਸੀਂ ਜਿਹੜੇ ਖਿਡਾਰੀਆਂ ਦੀ ਜਿਹੜੀ ਜ਼ਰੂਰਤ ਨੂੰ ਧਿਆਨ ਵਿੱਚ ਰੱਖਦੇ ਹੋ, ਉਹਨਾਂ ਦੀ ਫੀਲਡ ਦੇ ਵਿੱਚ ਹੀ ਉਹਨਾਂ ਨੂੰ ਜੌਬਸ ਪ੍ਰੋਵਾਈਡ ਕਰਾ ਰਹੇ ਹੋ। ਇਹਦਾ ਸਰ ਫਾਇਦਾ ਇਹ ਹੈ ਕਿ ਜੋ ਖਿਡਾਰੀ ਖੇਡ ਖੇਡ ਰਹੇ ਨੇ, ਉਹ ਨਾਲ ਨਾਲ ਖੇਡਣਗੇ ਵੀ ਤੇ ਆਉਣ ਵਾਲੀ ਪੀੜ੍ਹੀ ਨੂੰ ਖਿਡਾਉਣ ਲਈ ਵੀ ਆਪਣਾ ਯੋਗਦਾਨ ਦੇਣਗੇ। ਤੇ ਸਰ, ਨਾਲ ਦੀ ਨਾਲ ਮੈਂ ਸਰ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੀ ਹਾਂ ਕਿ ਅਸੀਂ ਜਿੰਨੇ ਵੀ ਇੱਥੇ ਖਿਡਾਰੀ ਬੈਠੇ ਹਾਂ, ਅਸੀਂ ਤੁਹਾਡੇ ਵੱਲੋਂ ਚਲਾਈ ਗਈ ਨਸ਼ਾ ਰੋਕੂ ਮੁਹਿੰਮ ਹੈ ਜਿਹੜੀ, ਅਸੀਂ ਉਹਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਵਾਂਗੇ। ਤੇ ਸਰ, ਜੋ ਵੀ ਜ- ਜੋ ਆਉਣ ਵਾਲੀ ਪੀੜ੍ਹੀ ਹੈ ਸਰ, ਉਹਨੂੰ ਅਸੀਂ ਖੇਡਾਂ ਦੇ ਨਾਲ ਜੋੜ ਕੇ, ਉਹਨਾਂ ਨੂੰ ਨਸ਼ੇ ਤੋਂ ਦੂਰ ਕਰਕੇ ਆਪਣੇ ਜਿਹੜੇ ਪੰਜਾਬ ਦਾ ਮਾਣ ਵਧਾਵਾਂਗੇ ਸਰ। ਤੇ ਲਾਸਟ 'ਚ ਸਰ, ਫਿਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਰ ਜਿਹੜੇ ਇੱਥੇ ਖਿਡਾਰੀ ਬੈਠੇ ਆ, ਜਿਹੜੇ ਪੂਰੇ ਜੇ- ਜੋ ਕਹਿ ਸਕਦੇ ਹਾਂ ਕਿ ਅਸੀਂ ਜੋ ਇੱਕ ਤਰ੍ਹਾਂ ਦੇ ਪੂਰੇ ਐਲੀਜੀਬਲ ਨੇ ਸਰ, ਤੁਸੀਂ ਉਹਨਾਂ ਨੂੰ ਜੌਬ ਪ੍ਰੋਵਾਈਡ ਕੀਤੀ। ਫਿਰ ਤੋਂ ਤੁਹਾਡਾ ਧੰਨਵਾਦ ਸਰ।
ਬਹੁਤ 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 ਧੰਨਵਾਦ।
ਮਿਹਰਬਾਨੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ
ਸਰ, ਮੇਰਾ ਨਾਮ ਵਿਪਨਜੋਤ ਹੈ ਤੇ ਮੈਂ ਸਰ ਜਲਾਲਾਬਾਦ ਤੋਂ ਬਿਲੋਂਗ ਕਰਦਾ ਤੇ ਸਰ ਮੈਂ ਬਤੌਰ ਐਗਰੀਕਲਚਰ ਡਿਵੈਲਪਮੈਂਟ ਆਫੀਸਰ ਸਿਲੈਕਟ ਹੋਇਆ ਤੇ ਸਰ ਇਹ ਤੋਂ ਪਹਿਲਾਂ ਮੈਂ ਪਟਵਾਰੀ ਮਤਲਬ ਟ੍ਰੇਨਿੰਗ ਕੰਪਲੀਟ ਕਰ ਚੁੱਕਿਆ ਸਰ। ਤੇ ਇਸ ਤੋਂ ਇਲਾਵਾ ਸਰ ਮੇਰਾ ਐਗਰੀਕਲਚਰ ਸਬ ਇੰਸਪੈਕਟਰ ਦਾ ਐਗਜ਼ਾਮ ਵੀ ਕਲੀਅਰ ਸੀ, ਪਰ ਮੈਂ ਜੁਆਇਨ ਨਹੀਂ ਕੀਤਾ ਸਰ। ਤੇ ਮਤਲਬ ਮੇਰਾ ਕਹਿਣ ਦਾ ਇਹੀ ਹੈ ਕਿ ਤੁਹਾਡੀ ਸਰਕਾਰ 'ਚ ਸਰ ਬਹੁਤ ਓਪਰਚੁਨਿਟੀਜ਼ ਮਿਲ ਰਹੀਆਂ ਨੇ ਸਟੂਡੈਂਟਸ ਨੂੰ ਤੇ ਜੇ ਉਹ ਪੜ੍ਹਨ ਵਧੀਆ ਤਾਂ ਉਹ ਵੀ ਅੱਗੇ ਆ ਸਕਦੇ ਆ ਜੀ। Thank you ਜੀ।
ਬਹੁਤ ਵਧੀਆ।
ਬਹੁਤ ਬਹੁਤ ਮਿਹਰਬਾਨੀ ਜੀ।
Honorable Chief Minister sir and all other members present here, a very good afternoon to all of you. ਮੇਰਾ ਨਾਮ ਦੀਪਿਕਾ ਹੈ, ਮੈਂ ਜ਼ਿਲ੍ਹਾ ਸੰਗਰੂਰ ਤੋਂ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਾਂਗੀ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਆਪਣੇ ਵਿਚਾਰ ਸਾਂਝੇ ਕਰਨ ਦਾ। ਦੂਸਰਾ, ਅੱਜ ਮੈਂ ਇੱਥੇ ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਅੰਡਰ ਰਿਸਰਚ ਅਸਿਸਟੈਂਟ ਦੀ ਨਿਯੁਕਤੀ ਲਈ ਪੇਸ਼ ਹੋਈ ਹਾਂ। ਉਸ ਕ- ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਕੁਝ ਵਿਚਾਰ ਆਪਣੇ ਸਾਂਝੇ ਕਰਨਾ ਚਾਹਾਂਗੀ, ਸਪੈਸ਼ਲੀ ਯੂਥ ਲਈ ਐਂਡ ਸਪੈਸ਼ਲੀ ਲੇਡੀਜ਼ ਲਈ, ਜੋ ਵਿਆਹ ਤੋਂ ਬਾਅਦ ਇਹ ਸੋਚਦੀਆਂ ਨੇ ਕਿ ਉਹਨਾਂ ਦਾ ਕੰਮ ਸਿਰਫ ਘਰ ਦਾ ਹੀ ਰਹਿ ਜਾਂਦਾ ਹੈ, ਕਿ ਉਹਨਾਂ ਦਾ ਕੰਮ ਸਿਰਫ ਘਰ ਸੰਭਾਲਣਾ ਹੈ। ਇਹ ਸੋਚ ਬਿਲਕੁਲ ਸਹੀ ਨਹੀਂ ਹੈਗੀ। ਵਿਆਹ ਤੋਂ ਬਾਅਦ ਵੀ ਸੁਪਨੇ ਪੂਰੇ ਹੁੰਦੇ ਹਨ। ਜੋ ਆਪਣੇ ਲਈ ਸਭ ਤੋਂ ਜ਼ਰੂਰੀ ਹੈ, ਉਹ ਹੈ ਇੱਕ ਤਾਂ ਟਾਈਮ ਮੈਨੇਜਮੈਂਟ, ਦੂਸਰਾ hard work. Hard work definitely pay off ਕਰਦਾ ਹੈ। ਤੇ ਜਿੱਥੇ ਗੱਲ ਰਹੀ ਮੇਰੀ ਜਰਨੀ ਦੀ, ਮੇਰੇ ਜਰਨੀ ਦੇ ਵਿੱਚ ਮੇਰੇ ਪੇਰੈਂਟਸ ਨੇ, ਮੇਰੇ ਇਨ-ਲਾਜ਼ ਨੇ ਐਂਡ ਮੇਰੇ ਹਸਬੈਂਡ ਨੇ ਬਹੁਤ ਸਪੋਰਟ ਕੀਤਾ ਹੈ। ਐਂਡ ਲਾਸਟਲੀ ਮੈਂ thank you ਕਰਦੀ ਹਾਂ ਆਪਣੇ ਆਨਰੇਬਲ ਸੀਐਮ ਸਰ ਦਾ, ਜਿਨ੍ਹਾਂ ਦੀ ਬਦੌਲਤ ਮੇਰੇ ਵਰਗੇ ਕਈ ਕੈਂਡੀਡੇਟਸ ਨੂੰ ਅੱਜ ਇਹ ਮੌਕਾ ਮਿਲ ਰਿਹਾ ਕਿ ਉਹ ਆਪਣੇ ਸੁਪਨੇ ਪੂਰੇ ਕਰ ਸਕ ਰਹੇ ਹੈ। ਦੂਸਰੀ ਗੱਲ ਇਹ ਹੈ ਕਿ ਜੋ ਤੁਹਾਡੇ ਐਫਰਟਸ ਹੈ ਆਪਣਾ ਕਰਪਸ਼ਨ ਫ੍ਰੀ ਐਨਵਾਇਰਮੈਂਟ ਬਿਲਡ ਕਰਨ ਦਾ ਤੇ ਦੂਸਰਾ ਫੇਅਰ ਜੌਬ ਸਿਲੈਕਸ਼ਨ ਦਾ, ਕਿਸੇ ਵੀ ਰਿਸ਼ਵਤਖੋਰੀ ਬਿਨਾਂ, ਉਹ ਬਹੁਤ ਇਨਸਪਾਇਰਿੰਗ ਹੈ। ਤੇ ਮੈਂ ਅੱਜ ਇਹ ਵਾਅਦਾ ਕਰਦੀ ਹਾਂ ਕਿ ਮੈਂ ਆਪਣੀ ਡਿਊਟੀ ਪੂਰੀ ਰਿਸਪੌਂਸਿਬਿਲਿਟੀ ਨਾਲ ਤੇ ਓਨੈਸਟੀ ਨਾਲ ਨਿਭਾਉਂਗੀ। Thank you for believing in us, sir.
ਬਹੁਤ ਅੱਛਾ,
ਜੈ ਹਿੰਦ।
ਬਹੁਤ ਅੱਛਾ
ਇੱਕ ਹੈ ਇੱਧਰ ਦਿਓ ਜੀ, ਤੁਹਾ- ਤੁਹਾਡੇ ਇੱਧਰਲੇ ਹੱਥ ਨੇ ਆਹ ਖੜੇ ਹੋਏ ਨੇ, ਨਾਮ ਦੱਸ ਦਿਓ ਜੀ।
ਜੀ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਮੁਹੰਮਦ ਯਾਸਰ ਹੈ। ਮੈਂ ਇੱਕ ਪੈਰਾ ਓਲੰਪੀਅਨ ਹਾਂ ਅਤੇ ਏਸ਼ੀਅਨ ਗੇਮ ਮੈਡਲਿਸਟ ਹਾਂ। ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਪਹਿਲੀ ਸਰਕਾਰ ਆ ਜਿਹਨੇ ਪੈਰਾ ਦੇ ਪਲੇਅਰਾਂ ਨੂੰ ਇੰਨਾ ਉੱਪਰ ਤੱਕ ਚੱਕਿਆ ਆ ਅਤੇ ਹਰ ਤਰ੍ਹਾਂ ਦੀ ਸਪੋਰਟ ਕੀਤੀ ਹੈ। ਜਦੋਂ ਦੀ ਸਰਕਾਰ ਆਈ ਹੈ ਕਿ ਮੈਨੂੰ ਤੇਈ ਤੋਂ ਚੌਵੀ ਲੱਖ ਰੁਪਈਆ ਤਾਂ ਸਿਰਫ ਤਿਆਰੀ ਕਰਨ ਲਈ ਮਿਲ ਚੁੱਕਿਆ ਹੈ ਹੁਣ ਤੱਕ ਸਰ,
ਹਮ
ਜੋ ਮੈਨੂੰ ਲੱਗਦਾ ਕਿ ਅੱਜ ਤੱਕ ਕਿਸੇ ਸਰਕਾਰ ਨੇ ਕਿਸੇ ਪਲੇਅਰ ਨੂੰ ਨਹੀਂ ਦਿੱਤਾ ਤਿਆਰੀ ਕਰਨ ਦੇ ਲਈ।
ਕਿਹੜੀ ਗੇਮ ਕਰਦੇ ਹੋ?
ਸਰ, ਮੈਂ ਸ਼ਾਰਟ ਪੁੱਟ ਥਰੋ।
ਸ਼ਾਟ ਪੁੱਟ।
ਹਾਂਜੀ ਹਾਂ, ਅਤੇ ਸਾਡਾ ਇੱਕ ਮਸਲਾ ਸੀ ਜੋ ਕਿ ਜਿੰਨੇ ਵੀ ਸਾਡੇ ਮੁੱਦੇ ਸੀ, ਜਦੋਂ ਦੀ ਸਰਕਾਰ ਆਈ ਹੈ ਸਾਰੇ ਲਾਈਨਵਾਰ ਹੱਲ ਹੋ ਰਹੇ ਨੇ। ਸਾਨੂੰ ਕੈਸ਼ ਪ੍ਰਾਈਜ਼ ਸਾਡਾ ਬਰਾਬਰ ਕਰਤਾ, ਜਿਹੜਾ ਨੈਸ਼ਨਲ ਮੈਡਲ 'ਤੇ ਸਿਰਫ ਵੀਹ ਹਜ਼ਾਰ ਰੁਪਈਆ ਮਿਲਦਾ ਸੀ, ਜੋ ਕਿ ਹੁਣ ਏਬਲ ਬਾਡੀ ਦੇ ਬਰਾਬਰ ਕਰਤਾ, ਇੱਕ ਲੱਖ ਰੁਪਈਆ ਕਰਤਾ। ਅਤੇ ਬਾਕੀ ਏਸ਼ੀਅਨ ਗੇਮ ਦੇ ਵਿੱਚ, ਓਲੰਪਿਕਸ ਦੇ ਵਿੱਚ ਸਾਰੇ ਕੈਸ਼ ਪ੍ਰਾਈਜ਼ ਬਰਾਬਰ ਕਰ ਦਿੱਤੇ ਗਏ ਨੇ। ਉਹਦੇ ਲਈ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਅਤੇ ਅਤੇ ਸਰ, ਮੇਨ ਮਸਲਾ ਸਾਡਾ ਜੋਬ ਦਾ ਸੀ।
ਬਹੁਤ ਮੁਬਾਰਕ,
ਬਹੁਤ ਸਾਰੇ ਪਹਿਲਾਂ ਸਰਕਾਰਾਂ ਵੇਲੇ ਧਰਨੇ ਵੀ ਲੱਗੇ ਆ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਪਰ ਆਹ ਸਰਕਾਰ ਸਾਨੂੰ ਕੋਈ ਧਰਨਾ ਨਹੀਂ ਲਾਉਣਾ ਪਿਆ। ਜੋ ਸਾਡੀ ਯੋਗਤਾ ਸੀ, ਜੋ ਸਾਡੀ ਅਚੀਵਮੈਂਟ ਸੀ, ਉਹਦੇ ਆਧਾਰ 'ਤੇ ਸਾਨੂੰ ਅੱਜ ਨਿਯੁਕਤੀ ਪੱਤਰ ਮਿਲ ਰਿਹਾ ਸੀ। Thank you, thank you.
ਮੁਬਾਰਕਾਂ, ਮੁਬਾਰਕਾਂ ਬਹੁਤ ਬਹੁਤ।
ਮਿਹਰ।